ਲਓ ਜੀ, ਫਰੀਦਕੋਟ ਦੇ ਵਿੱਚ ਵੀ ਬਜਰੰਗੀ ਜੀ ਪਧਾਰ ਚੁੱਕੇ ਨੇ। ਤਿੰਨ ਗੜਗੁੱਲਿਆਂ ਵਰਗੇ ਆ ਤਿੰਨੇ। ਤੇ ਦੇਖੋ ਤੁਸੀਂ, ਪੁਲ ਦੇ ਉੱਪਰ ਜਿਹੜੇ ਕੋਟਕਪੂਰਾ ਰੋਡ ਵਾਲਾ ਪੁਲ ਆ, ਉਸ ਪੁਲ ਦੇ ਉੱਪਰ ਚੜੇ ਹੋਏ ਨੇ। ਇਸ ਤੋਂ ਇਲਾਵਾ ਇੱਧਰ ਦਰਖਤ ਤੇ ਵੀ ਆ ਇੱਕ, ਤੇ ਇੱਕ ਇੱਧਰ ਉਹ ਪਿੱਛੇ ਵੀ ਆ। ਲਗਭਗ ਚਾਰ ਪੰਜ ਆ। ਤੇ ਕੁੱਤੇ ਵੀ ਇੱਧਰੋਂ ਥੱਲੇ ਦੇਖੋ ਬੜੇ ਬੇਸਬਰੀ ਦੇ ਨਾਲ ਉਹਨਾਂ ਨੂੰ ਦੇਖ ਰਹੇ ਆ, ਤੇ ਉਹ ਉੱਪਰ ਆਪਣੀਆਂ ਅਟਖੇਲੀਆਂ ਕਰਦੇ ਫਿਰਦੇ ਉੱਪਰ। ਆ ਦੇਖੋ ਤੁਸੀਂ, ਹਨਾ। ਤੇ ਇਹ ਐਂ ਲੱਗਦਾ ਜਿਵੇਂ ਇੱਕੋ ਦਮ ਹੀ ਨਾ ਕੋਈ ਇੱਥੇ ਛੱਡ ਗਿਆ ਹੁੰਦਾ। ਲਗਭਗ ਚਾਰ ਪੰਜ ਦੇ ਕਰੀਬ ਆ ਇਹ ਜਿਹੜੇ ਇੱਥੇ ਹੁਣੇ ਇੱਕੋ ਵੇਲੇ ਦਿਸੇ ਆ ਤੜਕੇ ਤੜਕੇ। ਇੱਕ ਇਹ ਆ ਬੋਹੜ ਦੇ ਉੱਤੇ ਆ ਬੈਠਾ, ਤੇ ਇੱਕ ਇੱਧਰ ਉਹ ਨਿੰਮ ਦੇ ਉੱਤੇ ਬੈਠਾ, ਤੇ ਤਿੰਨ ਇੱਧਰ ਇਹ ਆ ਬੈਠੇ ਆ ਪੁਲਾਂ ਦੇ। ਲੋਕ ਬੜੀ ਦੇਖੋ ਉਹਨਾਂ ਨੂੰ ਉਤਸੁਕਤਾ ਨਾਲ ਦੇਖ ਰਹੇ ਆ ਕਿ ਕਿਵੇਂ ਆਏ ਆ, ਕਿੱਧਰੋਂ ਆਏ ਆ। ਤੇ ਥੱਲੇ ਕੁੱਤੇ ਬੜੀ ਬੇਸਬਰੀ ਦੇ ਨਾਲ ਇਹਨਾਂ ਨੂੰ ਦੇਖ ਰਹੇ ਆ। ਆਹ ਦੇਖੋ, ਕੁੱਤੇ ਵੀ ਦੇਖੋ ਜਿੱਧਰੋਂ ਆਉਂਦੇ ਆ ਤੇ ਨਾਲ ਦੀ ਨਾਲ ਆ ਦੇਖੋ ਕੁੱਤੇ ਉਦੋਂ ਉਤਸੁਕਤਾ ਨਾਲ ਦੇਖ ਰਹੇ ਆ। ਤੇ ਪਹਿਲੀ ਵਾਰੀ ਇਸ ਏਰੀਏ 'ਚ ਇੰਨੇ ਇਕੱਠੇ ਬਜਰੰਗੀ ਦਿਸੇ ਆ। ਆਹ ਲਓ, ਪੰਜ ਆ। ਤੇ ਇੱਕ ਆਹ ਦੇਖੋ ਨਾਲ ਬੱਚਾ ਵੀ ਲਈ ਇੱਕ ਫਿਰਦੀ ਆ। ਦੇਖੋ ਜਿਵੇਂ ਡਿਸਕਵਰੀ 'ਚ ਵਿਖਾਉਂਦੇ ਹੁੰਦੇ ਨਾ, ਬੱਚਾ ਲਈ ਫਿਰਦੀ ਆ। ਦੇਖੋ ਇਹ ਬੱਚਾ ਵੀ ਨਾਲ ਲਈ ਫਿਰਦੀ ਉਵੇਂ ਚੱਕੀ। ਇਹ ਤਾਂ ਕੋਈ ਛੱਡ ਕੇ ਗਿਆ ਲੱਗਦਾ ਕਿਤੋਂ, ਕੋਈ ਲਿਆ ਕੇ ਜਾਂ ਕਿਸੇ ਦੇ ਰੱਖੇ ਹੋਣੇ ਆ ਤੇ ਇੱਥੇ ਛੱਡ ਗਿਆ। ਤੇ ਇੱਕ ਇੱਧਰ ਉਹ ਨਿੰਮ ਦੇ ਉੱਤੇ ਬੈਠਾ, ਤੇ ਤਿੰਨ ਇੱਧਰ ਇਹ ਆ ਬੈਠੇ ਆ ਪੁਲਾਂ ਦੇ। ਲੋਕ ਬੜੀ ਦੇਖੋ ਉਹਨਾਂ ਨੂੰ ਉਤਸੁਕਤਾ ਨਾਲ ਦੇਖ ਰਹੇ ਆ ਕਿ ਕਿਵੇਂ ਆਏ ਆ, ਕਿੱਧਰੋਂ ਆਏ ਆ। ਤੇ ਥੱਲੇ ਕੁੱਤੇ ਬੜੀ ਬੇਸਬਰੀ ਦੇ ਨਾਲ ਇਹਨਾਂ ਨੂੰ ਦੇਖ ਰਹੇ ਆ। ਆਹ ਦੇਖੋ, ਕੁੱਤੇ ਵੀ ਦੇਖੋ ਜਿੱਧਰੋਂ ਆਉਂਦੇ ਆ ਤੇ ਨਾਲ ਦੀ ਨਾਲ ਆ ਦੇਖੋ ਕੁੱਤੇ ਉਦੋਂ ਉਤਸੁਕਤਾ ਨਾਲ ਦੇਖ ਰਹੇ ਆ। ਤੇ ਪਹਿਲੀ ਵਾਰੀ ਇਸ ਏਰੀਏ 'ਚ ਇੰਨੇ ਇਕੱਠੇ ਬਜਰੰਗੀ ਦਿਸੇ ਆ। ਆਹ ਲਓ।
ਪੰਜ ਆ ਤੇ ਇੱਕ ਆ ਦੇਖੋ ਨਾਲ ਬੱਚਾ ਵੀ ਲਈ ਇੱਕ ਫਿਰਦੀ ਆ। ਦੇਖੋ ਜਿਵੇਂ ਡਿਸਕਵਰੀ 'ਚ ਵਿਖਾਉਂਦੇ ਹੁੰਦੇ ਨਾ, ਬੱਚਾ ਲਈ ਫਿਰਦੀ ਆ। ਦੇਖੋ ਇਹ ਬੱਚਾ ਵੀ ਨਾਲ ਲਈ ਫਿਰਦੀ ਉਵੇਂ ਚੱਕੀ। ਇਹ ਤਾਂ ਕੋਈ ਛੱਡ ਕੇ ਗਿਆ ਲੱਗਦਾ ਕਿਤੋਂ, ਕੋਈ ਲਿਆ ਕੇ ਜਾਂ ਕਿਸੇ ਦੇ ਰੱਖੇ ਹੋਣੇ ਆ ਤੇ ਇੱਥੇ ਛੱਡ ਗਿਆ।